ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome to my new vlog. Waheguru ਸੱਚੇ ਪਾਤਸ਼ਾਹ ਮਿਹਰਾਂ ਕਰੇ, ਖੁਸ਼ ਰਹੋ ਜੀ। ਆਪਣਾ ਆਹ ਦੇਖੋ, ਭਾਣਜਾ ਆਇਆ ਹੋਇਆ ਹੈ। ਹਾਂ, ਦੱਸ ਕੀ ਕਹਿੰਦਾ ਸੀ, ਕੀ ਆ ਗਿਆ? ਕਿੱਥੇ? ਜਾ ਕੋਲ ਜਾ ਕੇ ਦਿਖਾ, ਕੋਲ ਜਾ ਕੇ ਦਿਖਾ। ਕਿੱਥੇ ਹੈ? ਦੇਖੀਏ ਆਪਾਂ ਕਿੱਥੇ ਹੈ। ਅੱਛਾ, ਉਹ ਜਾਂਦਾ ਕੀੜਾ ਆ, ਉਹਨੂੰ ਕਹਿੰਦਾ ਹੈ। ਗੋਰੂ, ਗੋਰੇ ਓਏ, ਆ ਜਾ। ਗੋਰੂ ਨਹੀਂ ਆਂਦਾ ਹੁਣ? ਸਵੀ, ਗੋਰੂ ਕਿੱਥੇ ਗਿਆ? ਇੱਧਰ ਗਿਆ। ਹਾਂਜੀ ਗਾਇਸ, ਅਸੀਂ ਆ ਗਏ ਬਾਜ਼ਾਰ, ਪੋਚਾ ਲੈਣ ਆਏ ਸੀ। ਪੋਚਾ ਦੇਖੋ, ਰੁਪਈਆ 500 ਲੈ ਕੇ ਆਈ ਹੈ ਤੇ ਪੋਚਾ ਦੇਖੋ ਕਿਹੋ ਜਿਹਾ ਲੈਣ ਲੱਗ ਰਹੀ ਹੈ। ਹੈਂ? ਇਹ ਮੈਨੂੰ ਫਟਕਾ ਕਿਉਂ ਲਾਉਂਦੀ ਹੁੰਦੀ ਹਰ ਵਾਰ? ਲੈ, ਤੂੰ ਘਰੋਂ ਪਏ ਸੀ ਪੈਸੇ, ਤੂੰ ਘਰੋਂ ਚੱਕ ਕੇ ਲਿਆਣੇ ਸੀ ਨਾ। ਜਦੋਂ ਸਰਦਾ ਹੋ ਤਾਂ ਸਾਰੋ। ਹੈਲੋ, ਬਖਸ਼ ਦੇ, ਆ ਜਾ। ਜਿੰਨਾ ਚਿਰ ਖੜੀ ਰਹੂਗੀ, ਓਨਾ ਚਿਰ ਬਿੱਲ ਹੀ ਬਣਦਾ ਰਹੂਗਾ ਅੰਦਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬਾਈ, ਤੁਸੀਂ ਮੇਰੇ ਤੇ ਤਰਸ ਖਾ ਲਿਆ ਕਰੋ ਮਾੜਾ ਮੋਟਾ ਯਾਰ, ਛੇਤੀ ਭੇਜ ਦਿਆ ਕਰੋ ਬਾਹਰ ਯਾਰ। ਜਿੰਨਾ ਚਿਰ ਅੰਦਰ ਰਹੂਗੀ, ਓਨਾ ਚਿਰ ਖਰਚਾ ਵੱਧਦਾ ਹੀ ਰਹੂਗਾ। ਤਰਸ ਕਰਿਆ ਕਰੋ ਬਾਈ ਯਾਰ ਮਾੜਾ ਮੋਟਾ। ਤੁਸੀਂ ਪੰਪ ਹੋਰ ਦੇਈ ਜਾਂਦੇ ਹੋ। ਨਾ, ਬਾਈ ਤਾਂ ਮਨਾ ਕਰਦਾ ਹੀ ਨਹੀਂ, ਬਾਈ ਤਾਂ ਮਨਾ ਕਰਦਾ ਨਹੀਂ, ਉਹ ਹੋਰ ਮੰਗੀ ਜਾਂਦੀ ਚੀਜ਼ਾਂ, ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਹਾਂਜੀ ਗਾਇਸ, ਅਸੀਂ ਆ ਗਏ ਦੁਕਾਨ ਤੇ, ਤੇ ਹੁਣ ਦੁਕਾਨ ਖੋਲਦੇ ਆਂ। ਅੱਜ ਥੋੜਾ ਜਿਹਾ ਲੇਟ ਹੋ ਗਏ।
ਨਾ, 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 ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ। ਚੁੱਪ ਹੋ ਜਾਂਦੀ ਹੈ।
ਤੂੰ ਰੌਲਾ ਪਾਉਂਦੀ ਵੀ ਸੀ ਇਸ ਕਰਕੇ।
ਮੈਂ ਕਦੋਂ ਪਾਇਆ?
ਚੁੰਨੀ ਮੈਲੇ। ਫਿਰ ਤੂੰ ਚੁੰਨੀ ਵੀ ਕਰ ਲਿਆ ਕਰ ਕਦੇ।
ਚੁੰਨੀ ਮੈਲੇ।
ਦੇਖ ਲਓ, ਉਹ ਵੀ ਕਹੀ ਜਾਂਦੇ, ਚੁੰਨੀ ਪਹਿਨ ਲੈ। ਪਹਿਲੇ ਵੀ ਫਿਰ।
ਨਹੀਂ, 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 ਨਹੀਂ। ਚੁੱਪ ਕਰ।
ਨਵਦੀਪ ਦੇਣਾ ਨਹੀਂ।
ਤੂੰ ਚਲਾ ਜ਼ਰੂਰ ਹੈ। ਮੈਨੂੰ ਬੜਾ
ਸਵੀ ਦੱਸੇਗਾ ਵੀ ਕੀ ਖਾਣਾ ਹੈ, ਕਿਵੇਂ, ਕੀ ਚੀਜ਼ੀ ਲੈਂਦੀ ਹੈ, ਕਿੰਨੇ ਲੈਂਦੀ ਹੈ ਚੀਜ਼ੀ, ਕਿੰਨੇ ਲੈਂਦੀ ਹੈ? ਹੈਂ? ਕਿੰਨੇ ਲੈਂਦੀ, ਕਿਹੜੀ ਲੈਂਦੀ ਹੈ ਚੀਜ਼ੀ? ਹੈਂ?
ਚਾਉਮੀਨ।
ਚਾਉਮੀਨ ਲੈਂਦੀ ਹੈ। ਅੱਛਾ, ਉਹ ਫਿਰ ਸਵੇਰੇ ਬਣਾਵਾਂਗੇ ਤੇ ਸਵੇਰੇ ਖਾਵਾਂਗੇ ਫਿਰ, ਠੀਕ ਹੈ? ਠੀਕ ਹੈ, ਓਕੇ। ਹੁਣ ਖਾਣੀ ਹੈ? ਹੈਂ? ਖਾਣੀ ਹੈ? ਦੱਸ ਦੇ, ਦੱਸ ਦੇ ਨਾ, ਇੱਕ ਵਾਰ ਖੜ ਜਾ, ਇੱਕ ਵਾਰ ਖੜ ਜਾ, ਦੱਸ ਦੇ, ਖਾਣੀ ਹੈ ਹੁਣ ਕੇ? ਵੇਖ ਲੈ, ਖਾਣੀ ਹੈ ਤਾਂ ਮੈਂ ਬਣਾ ਦਾਂਗਾ ਹੁਣੇ। ਖਾਣੀ ਹੈ ਤਾਂ ਮੈਂ ਬਣਾ ਦਾਂਗਾ ਹੁਣੇ। ਖਾਣੀ ਹੈ? ਪੱਕੀ ਗੱਲ ਹੈ? ਆਇਆ ਫਿਰ, ਉਰੇ ਤਾਂ ਆ ਜਾ ਮੇਰੇ ਕੋਲ।
ਵੇਖ ਲੈ, ਖਾਣੀ ਬਣਾਵਾਂ ਫਿਰ ਜਾ ਕੇ? ਬਣਾ ਨਹੀਂ, ਬਣਾ ਦਾਂਗਾ ਪੁੱਤੀ, ਖਾਣੀ ਹੈ ਤਾਂ ਮੈਨੂੰ ਦੱਸ ਦੇ, ਕੋਈ ਗੱਲ ਨਹੀਂ, ਡਰਨਾ ਨਹੀਂ। ਖਾਣ ਪੀਣ 'ਚ ਕੋਈ ਡਰ ਨਹੀਂ।
ਮਾਮੂ ਦੀ ਸਿਰਫ ਸ਼ਕਲ ਥੋੜੀ ਉਹ ਡਰਾਵਨੀ ਹੈ।
ਨਾ।
ਸਕੂਲੇ ਲੈ ਕੇ ਜਾਣੀ ਆ ਨੇ।
ਬਣਾਣੀ ਹੈ? ਹੈਂ, ਬਣਾਣੀ ਹੈ?
ਨਾ ਕਰੋ, ਸਕੂਲੇ ਲੈ ਕੇ ਜਾਣੀ ਹੈ।
ਹਾਂ, ਨਹੀਂ, ਉਹ ਜਵਾਕ ਵੇਖ ਲੈ ਤੂੰ, ਉਹਦੇ ਸਾਹਮਣੇ ਜਾਂ ਤਾਂ ਲਿਆਂਦੇ ਨੇ ਜਾਂ ਫਿਰ ਬਣਾ ਕੇ ਦੇਣੀ ਸੀ ਉਹਨੂੰ।
ਪਿੱਛੇ ਪਿੱਛੇ ਆਏ ਤੇ ਫਿਰ ਰੋਂਦੇ ਮੈਨੂੰ ਫਿਰ ਲੈ ਕੇ ਗਏ।
ਚੱਲ ਸਵਰਾਜ, ਜਾ ਦੀਦੀ ਨਾਲ ਤੇ ਮੈਗੀ ਬਣਾਓ, ਠੀਕ ਹੈ? ਓ ਸਵੀ, ਇੱਧਰ। ਉਹ ਇਹ ਤਾਂ ਹੋਰ ਪਾਸੇ ਵੇਖੀ ਜਾਂਦਾ ਹੈ। ਨਹੀਂ ਖਾਣੀ। ਫਿਲਮ ਵੇਖੀ ਨਾ, ਫਿਲਮ। ਚੱਲ ਜਾ ਕੇ ਬਣਵਾ ਦੇਗਾ ਨਾਲ, ਹੈਂ? ਚੱਲ ਨਾਲ, ਤੈਨੂੰ ਪਤਾ ਨਾ ਕਿਵੇਂ ਬਣਦੀ ਹੈ? ਪਤਾ ਹੈ ਨਾ? ਚੱਲ ਠੀਕ ਹੈ, ਜਾ ਫਿਰ ਦੀਦੀ ਨੂੰ ਦੱਸ ਦੇ ਵੀ ਇਹਨੂੰ ਬਣਾਣੀ ਨਹੀਂ ਆਉਂਦੀ। ਜਾਓ।
ਹਾਂਜੀ, ਆ ਦੋ ਪੈਕਟ ਮੈਗੀ ਦੇ ਲੈ ਕੇ ਆਈ ਸੀ 20-20 ਦੇ। ਹੁਣ ਇੱਕ ਬਣ ਜੂਗੀ ਤੇ ਇੱਕ ਸਵੇਰੇ ਲੈ ਜਾਵਾਂਗੀ। ਬਣਾਉਂਦੇ ਹਾਂ ਹੁਣ ਸਵੀ ਵਾਸਤੇ ਇੱਕ ਪੈਕਟ। ਹੈਂ, ਤੂੰ ਕਿਵੇਂ ਆ ਗਿਆ ਹੁਣ? ਕੀ ਤੈਨੂੰ ਨਹੀਂ ਦੇਣੀ, ਤੇਰੇ ਵਾਸਤੇ ਨਹੀਂ ਹੈਗੀ ਇਹ, ਠੀਕ ਹੈ? ਇਹ ਸਵੀ ਵਾਸਤੇ ਬਣਾਉਂਦੇ ਪਏ ਅਸੀਂ। ਆ ਕੇ ਬੈਠ ਗਿਆ। ਹਾਂਜੀ। ਹਾਂਜੀ, ਆਪਣਾ ਪਾਣੀ ਤਾਂ ਰੱਖੀ ਚੁੱਕੇ ਆ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੈਗੀ। ਤੂੰ ਕੀ ਬੋਲਦਾ ਪਿਆ ਸੀ? ਦੱਸ। ਇਹ ਤਾਂ ਪਨੀਰ ਹੈ, ਪਨੀਰ ਸਵੇਰੇ ਲੈ ਕੇ ਜਾਵਾਂਗੇ। ਮੇਰੇ ਵਾਸਤੇ ਪਨੀਰ ਬਣੂਗਾ, ਮੇਰੇ ਵਾਸਤੇ ਮੈਗੀ ਬਣੂਗੀ। ਹਾਂ।
ਇਹ ਇਹਦੇ ਵਿੱਚ ਪਾਣਾ?
ਨਹੀਂ, ਇਹਦੇ 'ਚ ਨਹੀਂ ਪਾਣਾ ਇਹ।
ਹਾਂ, ਇਹ ਖਰਾਬ ਹੋ ਜਾ।
ਹਾਂ, ਖਰਾਬ ਹੋ ਜਾਵੇ। ਮੈਂ ਹੁਣ ਦੋ ਪੈਕਟ ਦੇ ਮਸਾਲੇ ਨਿਕਲੇ ਵਿੱਚੋਂ ਦੀ। ਇਹ ਤੋਂ ਵਧੀਆ ਮੈਗੀ ਮਸਾਲਾ ਹੁੰਦਾ ਹੈ। ਇਹ ਕੀ? ਵਾਹ ਵਾਹ। ਹੈਂ? ਇਹ ਤਾਂ ਕੋਈ ਹੋਰ ਹੀ ਹੈ, ਗੋਲ ਮੋਲ। ਵਾਈ ਵਾਈ ਦਾ ਪੈਕਟ ਦੇ ਰੱਖਿਆ ਇਹਦੇ ਵਿੱਚ ਮਸਾਲੇ ਵਾਲਾ। ਕੀ ਹੈ? ਹੁਣ ਪਾਉਂਦੇ ਆ ਵਿੱਚ ਆਪਾਂ। ਆਪਾਂ ਇਹਨੂੰ ਤੋੜਦੇ ਨਹੀਂ, ਸਿੱਧਾ ਹੀ ਪਾ ਦੇਣਾ। ਤੋੜ ਕੇ ਨਾ ਜਿਹੜਾ ਨਹੀਂ ਇੰਨਾ ਲੰਮਾ ਹੋ ਜਾਂਦਾ, ਉਹ ਨਹੀਂ ਨਿਕਲਦਾ ਨਾ ਇਹਦੇ ਚੋਂ। ਚੁੱਪ ਕਰ ਜਾ। ਤੇਰੇ ਵਾਸਤੇ ਨਹੀਂ ਹੈਗੀ। ਮੇਰੀ ਸਭ ਤੋਂ ਗੰਦੀ ਆਦਤ ਹੈਗੀ ਹੈ ਇਹ। ਇਹ ਵੀ ਮੈਗੀ ਦਾ ਮਸਾਲਾ ਖੋਲੂੰਗੀ ਮੈਂ, ਥੋੜਾ ਜਿਹਾ ਮਸਾਲਾ। ਐਵੇਂ ਕਰ, ਐਵੇਂ। ਖਾ ਲੈ। ਹਾਂਜੀ, ਮੈਗੀ ਬਣਨ ਵਾਸਤੇ ਰੱਖਤੀ ਇੱਥੇ। ਆਪਣੀ ਮੈਗੀ ਬਣਦੀ ਪਈ ਹੈ, ਟੇਸਟੀ ਟੇਸਟੀ ਮੈਗੀ। ਚਲੋ ਫਿਰ ਸਵੀ ਨੂੰ ਦਵਾਂਗੇ। ਸਾਰਾ ਕਚਰਾ ਕੁਚਰਾ ਚੱਕ ਲੈਂਦੇ ਆ, ਨਹੀਂ ਤਾਂ ਮੰਮੀ ਡਾਂਟ। ਕੀ ਇਹ ਕੀ ਸੀ? ਮੇਰੇ ਪੈਰਾਂ ਨੂੰ ਅੱਗ ਚੱਟਣ ਲੱਗ ਗਿਆ ਹੈ। ਡਰ ਗਈ ਸੀ ਮੈਂ, ਠੀਕ ਹੈ ਨਾ? ਉਹਦੇ ਕੰਮ ਦੇਖ ਲਓ ਇੱਥੇ ਸਾਈਡੋ, ਆਹ ਦੇਖ ਲਓ, ਇਹਨੂੰ ਚਾਹੀਦੀ ਹੈ ਨਾ।
ਲਿਆਓ ਰੋਟੀ ਲਿਆਓ, ਜਲਦੀ ਕਰੋ।
ਨਵਦੀਪ, ਤੂੰ ਸਾਗ ਨਹੀਂ ਕਰਦਾ?
ਇੱਧਰ ਮੈਂ ਨਹੀਂ ਕੀਤਾ ਕੁੱਤਾ, ਮੰਮੀ ਨੇ ਚੱਕ ਲਈ।
ਹਾਏ ਨਹੀਂ।
ਹੈਲੋ, ਰੋਣ ਤਾਂ ਦੇ ਯਾਰ, ਮੈਂ ਥੋੜੀ ਜਿਹੀ ਬਣਾਣੀ ਹੈ।
ਹਾਏ,
ਥੋੜੀ ਮੇਰੇ ਕੋਲ ਤਾਂ ਨਹੀਂ ਰੋਂਦੀ।
ਅੱਗੇ ਬੜਾ ਰੁੰਨੀ ਹੈਗੀ ਇਹ ਬਹੁਤ ਜ਼ਿਆਦਾ।
ਹੈਲੋ ਆਨੰਦ,
ਅਨੰਦ, ਅਨਹਦ ਹੈ ਨਾਮ, ਆਨੰਦ ਨਹੀਂ ਹੈਗਾ।
ਆਨੰਦ, ਆਨੰਦ। ਬੱਲੇ, ਬਣ ਗਈ ਮੈਗੀ ਹੈ।
ਰੁੱਖੀ ਰੁੱਖੀ ਜਿਹੀ ਬਣੀ ਹੈ, ਰੁੱਖੀ ਰੁੱਖੀ ਜਿਹੀ ਬਣੀ ਹੈ।
ਕਿਵੇਂ ਰੁੱਖੀ ਰੁੱਖੀ ਜਿਹੀ ਬਣੀ, ਵਿੱਚ ਪਾਇਆ ਨਹੀਂ ਹੋਣਾ ਕੁਛ ਹੋਰ, ਪਾਣੀ ਘੱਟ ਪਾਇਆ।
ਪਾਣੀ ਘੱਟ ਪਾਇਆ ਏ।
ਚਲੋ ਠੀਕ ਹੈ, ਵਧੀਆ ਹੈ। ਓਹ ਇੱਧਰ ਇਹਨੂੰ ਵੀ ਦਿਓ।
ਦੇ ਦੀ।
ਗੋਰੂ ਉੱਤੇ ਕਰਕੇ ਰੱਖ, ਉੱਤੇ ਕਰਕੇ, ਕਿਤੇ ਛਾਲ ਨਾ ਮਾਰੇ।
ਚਿੱਬੀ ਹੈ ਤਾਂ ਚਿੱਬੀ।
ਇੱਧਰ ਆ ਜਾ। ਉਹ ਗੋਰੂ ਨੇ ਬੱਚਾ ਸਵੀ ਗੋਰੂ ਕਿਤੇ ਕੋ ਨਾ ਲਵੇ। ਇੱਧਰ ਆਇਆ, ਬੈੱਡ ਤੇ ਆਇਆ, ਉਧਰ ਸਾਈਡ ਤੇ ਹੋ ਜਾ। ਚਲੋ ਚੱਲ ਚੱਲ, ਤੇਰੀ ਮੰਮਾ ਕੋਲ ਵਗ ਜਾ, ਮੰਮਾ ਨੂੰ ਵੀ ਖਵਾਇਆ ਨਾਲੇ ਜਾ।
ਮੰਮਾ ਕੋਲ ਆ ਜਾ, ਮੰਮਾ ਕੋਲ, ਮੰਮਾ ਕੋਲ।
ਗੋਰੂ ਨੇ ਤਾਂ ਖੋਲੇ ਮੇਰਾ।
ਗੋਰੂ ਤੂੰ।
ਕਿਵੇਂ ਬਣੀ ਵੀ ਕੰਮ?
ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਚੁੱਕਿਆ ਹੈ ਤੇ ਹੁਣ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਵਲੌਗ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।
ਲਾਈਕ ਨਹੀਂ ਕਰਦੇ।